ਸਤਿ ਸ੍ਰੀ ਅਕਾਲ ਜੀ, ਜੁੜ ਗਏ ਹੋ ਮੌਸਮ ਦੀ ਵੈਦਰ ਚੈਨਲ ਦੇ ਨਾਲ। ਇਸ ਵੇਲੇ ਰਾਤ ਦੇ 8 ਵੱਜ ਰਹੇ ਨੇ, 3 ਅਗਸਤ 2025 ਦਾ ਸੂਰਜ ਛਿਪ ਚੁੱਕਿਆ, ਦਿਨ ਲੰਘ ਚੁੱਕਿਆ ਗਾ। ਅੱਜ ਟੁੱਟਵੇਂ ਰੂਪ ਦੇ ਵਿੱਚ ਮਾਲਵੇ ਦੇ ਕੁਝ ਖੇਤਰਾਂ ਦੇ ਵਿੱਚ ਮੀਂਹ ਦੀਆਂ ਝੱਟਾਂ ਲੱਗੀਆਂ ਨੇ, ਬਹੁਤ ਲਿਮਟਿਡ ਇਲਾਕਿਆਂ ਦੇ ਵਿੱਚ, ਮਾੜੀ ਮੋਟੀ ਕਿਤੇ ਮਾਝਾ ਦੁਆਬਾ ਖੇਤਰ ਦੇ ਵਿੱਚ ਜਾਂ ਹਰਿਆਣੇ ਦੇ ਵਿੱਚ ਕੁਝ ਕੁ ਥਾਵਾਂ ਤੇ ਮੀਂਹ ਵੇਖਣ ਨੂੰ ਮਿਲਿਆ। ਪਰ ਜਿਹੜਾ ਅਗਲਾ ਸਿਸਟਮ ਹੈਗਾ ਮੀਂਹ ਦਾ, ਉਹਦਾ ਜ਼ਿਕਰ ਕਰਾਂਗੇ, ਜਿਹੜਾ ਕਿ 4, 5, 6, ਹੋ ਸਕਦਾ 7 ਤਰੀਕ ਦੀ ਸਵੇਰ ਤੱਕ ਵੀ ਪੰਜਾਬ ਤੇ ਪੰਜਾਬ ਦੇ ਨਾਲ ਲੱਗਦੇ ਖੇਤਰਾਂ ਨੂੰ ਪ੍ਰਭਾਵਿਤ ਕਰ ਜਾਵੇ। ਸੋ ਉਹਦੇ ਵਿੱਚ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ ਸਾਹਿਬ, ਤਰਨਤਾਰਨ, ਹੁਸ਼ਿਆਰਪੁਰ, ਨਵਾਂਸ਼ਹਿਰ, ਜਲੰਧਰ, ਕਪੂਰਥਲਾ, ਫਗਵਾੜਾ, ਫਿਰੋਜ਼ਪੁਰ, ਮੋਗਾ, ਲੁਧਿਆਣਾ, ਬਰਨਾਲਾ, ਮਲੇਰਕੋਟਲਾ, ਫਤਿਹਗੜ੍ਹ ਸਾਹਿਬ, ਪਟਿਆਲਾ, ਰੋਪੜ, ਮੋਹਾਲੀ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਮੀਂਹ ਪੈਣ ਦੇ ਅਸਾਰ ਨੇਗੇ। ਮਾਝਾ ਤੇ ਦੁਆਬਾ ਤੇ ਪੁਆਧ, ਇਹਨਾਂ ਖੇਤਰਾਂ ਦੇ ਵਿੱਚ ਹੋ ਸਕਦਾ ਕਿਸੇ ਦੋ ਦਿਨ ਵੀ ਮੀਂਹ ਪੈ ਸਕਦਾ। ਇਹਨਾਂ ਦੇ ਵਿੱਚ ਕੁਝ ਕੁ ਜ਼ਿਲ੍ਹਿਆਂ ਦੇ ਵਿੱਚ ਦਰਮਿਆਨਾ ਮੀਂਹ ਤੇ ਇੱਕ ਦੋ ਜ਼ਿਲ੍ਹਿਆਂ ਦੇ ਵਿੱਚ ਕਿਤੇ ਭਾਰੀ ਮੀਂਹ ਵੀ ਡਿੱਗ ਸਕਦਾ। ਖਾਸ ਤੌਰ ਤੇ ਮਾਝਾ ਜਾਂ ਦੁਆਬਾ ਦੇ ਕੋਈ ਇੱਕ ਦੋ ਜ਼ਿਲ੍ਹੇ ਇਹੋ ਜਿਹੇ ਹੋ ਸਕਦੇ ਨੇ। ਫਿਰੋਜ਼ਪੁਰ, ਮੋਗਾ, ਲੁਧਿਆਣਾ, ਬਰਨਾਲਾ, ਮਲੇਰਕੋਟਲਾ, ਫਤਿਹਗੜ੍ਹ ਸਾਹਿਬ, ਪਟਿਆਲਾ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਮੀਂਹ ਪਹੁੰਚਦਾ ਹੋ ਸਕਦਾ, ਪਰ ਇਹਨਾਂ ਜ਼ਿਲ੍ਹਿਆਂ ਨੂੰ ਸਮੁੱਚੇ ਰੂਪ ਦੇ ਵਿੱਚ ਮੀਂਹ ਸ਼ਾਇਦ ਨਾ ਕਵਰ ਕਰੇ। ਕਹਿਣ ਤੋਂ ਭਾਵ ਕਿਤੇ ਪੈ ਗਿਆ, ਕਿਤੇ ਰਹਿ ਗਿਆ, ਇਦਾਂ ਕਹਾਣੀ ਵਾਪਰ ਸਕਦੀ ਹੈ। ਫਰੀਦਕੋਟ, ਫਾਜ਼ਿਲਕਾ, ਮੁਕਤਸਰ ਸਾਹਿਬ, ਬਠਿੰਡਾ, ਮਾਨਸਾ ਤੇ ਸੰਗਰੂਰ, ਇਹਨਾਂ ਖੇਤਰਾਂ ਦੇ ਵਿੱਚ ਇਸ ਸਿਸਟਮ ਦੇ ਦੌਰਾਨ ਕੁਝ ਖਾਸ ਵਾਪਰਨ ਦੇ ਅਸਾਰ ਨਹੀਂ ਹੈਗੇ, ਪਰ ਫਿਰ ਵੀ ਕਿਸੇ ਇੱਕ ਦਿਨ ਇਹਨਾਂ ਚੋਂ ਕਿਸੇ ਇੱਕ ਅੱਧੇ ਜ਼ਿਲ੍ਹੇ ਦੇ ਵਿੱਚ ਕੋਈ ਦੋ ਚਾਰ ਪਿੰਡਾਂ 'ਚ ਮੀਂਹ ਪੈਣ ਦੇ ਅਸਾਰ ਹੋਣਗੇ। ਰਾਜਸਥਾਨ ਦੇ ਵਿੱਚੋਂ ਹਾਲੇ ਮੌਨਸੂਨ ਨੇ ਬ੍ਰੇਕਾਂ ਮਾਰੀਆਂ ਹੋਈਆਂ ਨੇ ਤੇ ਕੁਝ ਹੋਰ ਸਮਾਂ ਹਜੇ ਮੌਨਸੂਨ ਦੀਆਂ ਬ੍ਰੇਕਾਂ ਉੱਥੇ ਜਾਰੀ ਰਹਿੰਦੀਆਂ ਜਾਪ ਰਹੀਆਂ ਨੇਗੀਆਂ। ਜੰਮੂ ਕਸ਼ਮੀਰ, ਹਿਮਾਚਲ ਤੇ ਉੱਤਰਾਖੰਡ, ਜਿੱਥੇ ਕਿ ਅੱਜ ਵੀ ਕਈ ਖੇਤਰਾਂ 'ਚ ਮੀਂਹ ਵੇਖਣ ਨੂੰ ਮਿਲਿਆ ਤੇ ਆਉਂਦੇ 3-4 ਦਿਨ ਮੀਂਹ ਦਾ ਸਿਲਸਿਲਾ ਇਸ ਤਰ੍ਹਾਂ ਜਾਰੀ ਰਹਿਣਾ ਤੇ ਪਹਾੜਾਂ ਦੇ ਵਿੱਚ ਮੀਂਹ ਰੁਕਣ ਵਾਲੇ ਜਿਹੜਾ ਨਹੀਂ ਹੈਗੇ। ਹਰਿਆਣੇ ਦੇ ਉੱਤਰੀ ਜਿਹੜੇ ਜ਼ਿਲ੍ਹੇ ਨੇ, ਜਿਵੇਂ ਪੰਚਕੂਲਾ, ਯਮੁਨਾਨਗਰ ਹੋਇਆ, ਕੁਰੂਕਸ਼ੇਤਰ ਹੋਇਆ, ਕਰਨਾਲ ਹੋਇਆ ਜਾਂ ਅੰਬਾਲਾ ਹੋਇਆ ਜਾਂ ਕੈਥਲ ਹੋਇਆ, ਇਹਨਾਂ ਖੇਤਰਾਂ ਦੇ ਵਿੱਚ ਵੀ ਅਗਲੇ 4 ਦਿਨਾਂ ਦੇ ਦੌਰਾਨ ਕਈ ਥਾਵਾਂ ਤੇ ਮੀਂਹ ਪੈਣ ਦੇ ਅਸਾਰ ਬਣਦੇ ਜਾਪ ਰਹੇ ਨੇ। ਚੰਡੀਗੜ੍ਹ ਦੇ ਵਿੱਚ ਵੀ ਇੱਕ ਦੋ ਵਾਰੀ ਜਿਹੜਾ ਆਉਂਦੇ 2-3 ਦਿਨਾਂ ਦੇ ਦੌਰਾਨ ਮੀਂਹ ਪੈਣ ਦੇ ਅਸਾਰ ਬਣਦੇ ਜਾਪ ਰਹੇ ਨੇ। ਸੋ ਸਾਰੀ ਕਹਾਣੀ ਦਾ ਸਿਨੈਰੀਓ ਇਹ ਹੈ ਜੀ, ਇਹ ਮੀਂਹ ਰਾਤ ਦੇ 2 ਵਜੇ ਤੋਂ ਬਾਅਦ ਦੁਪਹਿਰ ਦੇ 12 ਕੁ ਤੋਂ ਪਹਿਲਾਂ ਦਸਤਕ ਦਿਆ ਕਰੂ, ਜਿਹੜੇ ਵੀ ਖੇਤਰਾਂ ਦੇ ਵਿੱਚ ਬਣਿਆ ਕਰੂਗਾ, ਕਦੇ ਮਾਝੇ 'ਚ, ਕਦੇ ਦੁਆਬੇ 'ਚ, ਕਦੇ ਪੁਆਧ 'ਚ ਜਾਂ ਕਦੇ ਮਾਲਵੇ ਦੇ ਜਿਹੜੇ ਜ਼ਿਲ੍ਹਿਆਂ ਦਾ ਜ਼ਿਕਰ ਕੀਤਾ ਉਹਨਾਂ ਖੇਤਰਾਂ ਦੇ ਵਿੱਚ। ਇਹ 4 ਤਰੀਕ ਨੂੰ ਵੀ ਕੁਝ ਇਲਾਕਿਆਂ 'ਚ ਹੋ ਸਕਦਾ, 5 ਨੂੰ ਵੀ ਕੁਝ ਇਲਾਕਿਆਂ 'ਚ ਹੋ ਸਕਦਾ, 6 ਨੂੰ ਵੀ ਕੁਝ ਇਲਾਕਿਆਂ 'ਚ ਹੋ ਸਕਦਾ। 4, 5, 6 ਚੋਂ ਕਿਸੇ ਇੱਕ ਦਿਨ ਜਿਹੜੀ ਝੱਟ ਆ ਕੁਝ ਖੇਤਰਾਂ 'ਚ ਤਕੜੀ ਵੀ ਵੇਖਣ ਨੂੰ ਮਿਲ ਸਕਦੀ ਆ। ਬਾਵਜੂਦ ਇਸ ਦੇ ਅਲਰਟ ਕੋਈ ਨਹੀਂ ਹੈਗਾ, ਕਿਉਂਕਿ ਮੌਨਸੂਨ ਦਾ ਮੋਇਸਚਰ ਇੱਥੇ ਹੈਗਾ ਗਾ ਤੇ ਵੈਸਟਰਨ ਜੈਟ ਦਾ ਥੋੜਾ ਜਿਹਾ ਇੰਪੈਕਟ ਪੈਣਾ, ਜਿਹਦੇ ਨਾਲ ਇਹ ਨਮੀ ਨੇ ਥੱਲੇ ਇੱਥੇ ਡਿੱਗਣਾ ਗਾ। ਡੈਮਾਂ ਦੀ ਗੱਲ ਕਰ ਲਈਏ ਤਾਂ ਥੀਨ ਡੈਮ ਤੇ ਭਾਖੜਾ ਡੈਮ ਹਜੇ ਕਾਫੀ ਜ਼ਿਆਦਾ ਊਣੇ ਨੇ, ਲਗਭਗ 55-55 ਫੁੱਟ ਉਹਨਾਂ ਦੇ ਵਿੱਚ ਹਜੇ ਕਪੈਸਿਟੀ ਬਚਦੀ ਹੈ, ਇਸ ਕਰਕੇ ਉਹਨਾਂ ਦਾ ਜ਼ਿਕਰ ਆਪਾਂ ਨਹੀਂ ਕਰ ਰਹੇ। ਪੌਂਗ ਡੈਮ, ਜਿਹਦਾ ਬਾਰ-ਬਾਰ ਜ਼ਿਕਰ ਪਿਛਲੇ ਦਿਨਾਂ ਤੋਂ ਚੱਲਦਾ ਆ ਰਿਹਾ ਹੈਗਾ। ਅੱਜ ਆਥਣੇ 3 ਅਗਸਤ ਨੂੰ ਸ਼ਾਮ ਨੂੰ 6 ਵਜੇ ਉਹਦੇ ਵਿੱਚ ਪਾਣੀ ਦਾ ਪੱਧਰ 1366.15 ਫੁੱਟ ਤੇ ਸੀ ਤੇ ਕਪੈਸਿਟੀ ਹੈਗੀ ਹੈ 1400 ਫੁੱਟ। ਇਹ ਜਿਹੜੀ 1400 ਫੁੱਟ ਆ ਉੱਪਰ ਲਿਮਟ, ਇਹ ਸਮੁੰਦਰ ਤਲ ਤੋਂ ਹੁੰਦੀ ਹੈ, ਜਿੱਥੇ ਸਮੁੰਦਰ ਦਾ ਪਾਣੀ ਇੱਥਾਂ ਝੋਲ ਮਾਰਦਾ ਫਿਰਦਾ, ਉੱਥੋਂ 1400 ਫੁੱਟ ਦੀ ਹਾਈਟ ਆ ਤੇ ਉੱਥੋਂ ਹੀ 1366.15 ਫੁੱਟ ਦੀ ਹਾਈਟ ਆ ਜਿਹੜੀ ਮਿਣੀ ਜਾਂਦੀ ਹੈ। ਪਿੱਛੋਂ ਇਨਫਲੋ ਜਿਹੜਾ ਆ ਰਿਹਾ ਲਗਭਗ ਲਗਭਗ 77,000 ਕਿਊਸਕ ਆ ਰਿਹਾ। ਅੱਗੇ ਜਿਹੜਾ ਪਾਣੀ ਛੱਡਿਆ ਜਾ ਰਿਹਾ ਉਹ 18,677 ਕਿਊਸਕ ਛੱਡਿਆ ਜਾ ਰਿਹਾ। ਪਿਛਲੇ ਦਿਨਾਂ ਦੇ ਦੌਰਾਨ ਜਿਹੜਾ ਜਿੰਨਾ ਪਾਣੀ ਛੱਡਿਆ ਜਾ ਰਿਹਾ ਹੁੰਦਾ ਸੀਗਾ, ਕਦੇ 11,000, ਕਦੇ 12,000, ਕਦੇ 14,000 ਕਿਊਸਕ, ਉਹਦੇ ਵਿੱਚ ਵਾਧਾ ਕੀਤਾ ਗਿਆ। ਇਹਦਾ ਮਤਲਬ ਉੱਥੋਂ ਦਾ ਪ੍ਰਬੰਧਕ, ਉੱਥੋਂ ਦਾ ਪ੍ਰਸ਼ਾਸਨ ਇਸ ਗੱਲ ਦੇ ਵਿੱਚ ਜਦੋਜਹਿਦ ਦੇ ਵਿੱਚ ਹੈ ਕਿ ਡੈਮ ਹੌਲੀ ਹੌਲੀ ਤਾਹਾਂ ਨੂੰ ਭਰੇ, ਇੱਕਦਮ ਉੱਪਰ ਨੂੰ ਨਾ ਆਵੇ, ਤੇ ਇਹੀ ਕਾਰਜ ਲਈ ਉੱਥੇ ਜਿਹੜੀਆਂ ਡਿਊਟੀਆਂ ਲੱਗੀਆਂ ਹੁੰਦੀਆਂ ਨੇਗੀਆਂ। ਸੋ ਅਸੀਂ ਵੀ ਇਹੀ ਚਾਹੁੰਦੇ ਹਾਂ ਕਿ ਨੈਚੁਰਲੀ ਆ ਕਿ ਇਹ 1390, 1395, 1400 ਫੁੱਟ ਤੱਕ ਤਾਂ ਭਰਨਾ ਹੀ ਹੁੰਦਾਗਾ, ਕਿਉਂਕਿ ਫਿਰ ਹਾੜੀ ਸਾਉਣੀ ਜਿੰਨੇ ਸੀਜ਼ਨ ਦੇ ਪਾਣੀ ਜਿਹੜਾ ਅੱਗੇ ਰਾਜਸਥਾਨ ਤੱਕ ਇਹਦਾ ਜਾਂਦਾ, ਪੰਜਾਬ ਨੂੰ ਵੀ ਮਿਲਦਾਗਾ। ਪਰ ਜਿੰਨਾ ਹੌਲੀ ਹੌਲੀ ਤਾਂਹ ਨੂੰ ਜਾਊਗਾ ਓਨਾ ਜ਼ਿਆਦਾ ਸਹੀ ਰਹੂਗਾ, ਕਿਉਂਕਿ ਜੇ ਆਪਾਂ ਮੰਨ ਕੇ ਚੱਲੀਏ ਕਿ ਜੂਨ ਦੇ ਅਖੀਰਲੇ 10 ਦਿਨਾਂ ਦੇ ਵਿੱਚ ਮੌਨਸੂਨ ਨੇ ਦਸਤਕ ਦਿੱਤੀ ਸੀ, ਜੁਲਾਈ ਮਹੀਨਾ ਪੂਰਾ ਲੰਘ ਗਿਆ ਤਾਂ ਅੱਜ 3 ਅਗਸਤ ਆ, ਤੇ ਮੌਨਸੂਨ ਦਾ ਸੀਜ਼ਨ ਆਮ ਤੌਰ ਤੇ 15 ਸਤੰਬਰ ਤੱਕ ਇੱਥੇ ਐਕਟਿਵ ਰਹਿੰਦਾ, ਕਦੇ ਕਦੇ 20 ਸਤੰਬਰ, 24 ਸਤੰਬਰ ਤੱਕ ਵੀ ਚਲਿਆ ਜਾਂਦਾ। ਆਪਾਂ ਹਜੇ ਅੱਧ ਤੱਕ ਪਹੁੰਚੇ ਹਾਂ, ਅੱਧ ਮੌਨਸੂਨ ਦਾ ਹਜੇ ਬਾਕੀ ਹੈ। ਸੋ ਕਾਫੀ ਸਮਾਂ ਪਿਆ ਇਹਨੂੰ ਹੋਰ ਉੱਪਰ ਤੱਕ ਲੈ ਕੇ ਜਾਣ ਦੇ ਲਈ। ਸੋ ਚੰਗੀ ਗੱਲ ਆ ਜਿਹਦੇ ਵਿੱਚੋਂ ਪਾਣੀ ਹੁਣ ਰਿਲੀਜ਼ ਕੀਤਾ ਜਾ ਰਿਹਾ ਹੈ, ਇਸ ਕਰਕੇ ਬਿਆਸ ਦੇ ਵਿੱਚ ਪਾਣੀ ਵਧਿਆ, ਇਸ ਕਰਕੇ ਅੱਜ ਹਰੀਕੇ ਹੈੱਡ ਤੋਂ ਵੀ ਪਾਣੀ ਜਿਹੜਾ ਸਤਲੁਜ ਦੇ ਵਿੱਚ ਹੋਰ ਅੱਗੇ ਨੂੰ ਛੱਡਿਆ ਗਿਆ। ਸੋ ਕੁੱਲ ਮਿਲਾ ਕੇ ਕਹਾਣੀ ਇਹੋ ਹੈ ਜੀ ਕਿ ਮੀਂਹ ਪਊਗਾ ਅਗਲੇ 2-3 ਦਿਨਾਂ ਦੇ ਦੌਰਾਨ। ਮਾਝਾ, ਦੁਆਬਾ ਤੇ ਪੁਆਧ ਉਹਦੇ ਵਿੱਚ ਮੇਨ ਰਹਿਣਗੇ। ਫਿਰੋਜ਼ਪੁਰ, ਮੋਗਾ, ਲੁਧਿਆਣਾ, ਬਰਨਾਲਾ, ਮਲੇਰਕੋਟਲਾ, ਫਤਿਹਗੜ੍ਹ ਸਾਹਿਬ, ਪਟਿਆਲਾ, ਇਹਨਾਂ ਖੇਤਰਾਂ ਦੇ ਵਿੱਚ ਵੀ ਮੀਂਹ ਵੇਖਣ ਨੂੰ ਮਿਲੂਗਾ। ਮੀਂਹ ਜਿਹੜਾ ਪਿਛਲਾ ਸਿਸਟਮ ਸੀਗਾ ਜਿਹਦੇ ਵਿੱਚ 2-3 ਦਿਨ ਲਗਾਤਾਰ ਬੱਦਲਵਾਈ ਰਹੀ, ਆਪਾਂ ਨੇ 28-29 ਡਿਗਰੀ ਸੈਲਸੀਅਸ ਦਿਨ ਦਾ ਤਾਪਮਾਨ ਵੀ ਮਾਣਿਆ, ਉਸ ਤਰ੍ਹਾਂ ਨਹੀਂ ਹੋਊਗਾ। ਆਊਗਾ, ਪਊਗਾ, ਸ਼ਾਮ ਨੂੰ ਦੁਬਾਰੇ ਧੁੱਪ ਨਿਕਲਣ ਦੇ ਆਸਾਰ ਜਿਹੜਾ ਹੋਣਗੇ। ਅੱਜ ਵੀ ਤਾਪਮਾਨ ਜਿਹੜਾ ਕਈ ਥਾਵਾਂ ਤੇ 34-35 ਡਿਗਰੀ ਸੈਲਸੀਅਸ ਨੂੰ ਟੱਚ ਕਰ ਗਿਆ ਤੇ ਅਗਲੇ ਦਿਨਾਂ ਦੇ ਦੌਰਾਨ ਵੀ ਤਾਪਮਾਨ ਜਿੱਥੇ ਜਿੱਥੇ ਧੁੱਪ ਲੱਗਦੀ ਰਹੂ ਇਸ ਤਰ੍ਹਾਂ ਉੱਚੇ ਬਣੇ ਰਹਿਣਗੇ। ਹੁੰਮਸ ਬਰਕਰਾਰ ਰਹੂ ਕਿਉਂਕਿ ਮੌਨਸੂਨ ਦਾ ਸੀਜ਼ਨ ਜਾਰੀ ਹੈ। ਜੁੜੇ ਰਹੋ Mausam The Weather channel ਦੇ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।